ਗੁਰਦਾਸਪੁਰ ਸ਼ਹਿਰ ਵਾਸੀਆਂ ਨੂੰ ਲੋਹੜੀ ਦੇ ਪਵਿੱਤਰ ਤਿਉਹਾਰ ਤੇ ਮੈਂ ਲੋਕੇਸ਼ ਕੁਮਾਰ ਗੋਲਡੀ, ਸਾਬਕਾ ਨਗਰ ਪਾਲਿਕਾ ਮੈਂਬਰ, ਲੱਖ ਲੱਖ ਵਧਾਈ ਦਿੰਦਾ ਤੇ ਨੌਜਵਾਨ ਪੀੜ੍ਹੀ ਨੂੰ ਇਹ ਅਪੀਲ ਕਰਦਾ ਕਿ ਲੋਹੜੀ ਦੇ ਤਿਉਹਾਰ ਤੇ ਚਾਈਨਾ ਡੋਰ ਦਾ ਘੱਟ ਤੋਂ ਘੱਟ ਇਸਤੇਮਾਲ ਕੀਤਾ ਜਾਵੇ। ਚਾਈਨਾ ਡੋਰ ਬਹੁਤ ਖਤਰਨਾਕ ਹੈ, ਜਾਨਲੇਵਾ ਹੈ, ਇਹਦੇ ਨਾਲ ਕਈ ਦੁਰਘਟਨਾ ਹੋ ਚੁੱਕੀਆਂ ਨੇ। ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਮੇਰਾ ਇਹ ਸੰਦੇਸ਼ ਹੈ ਕਿ ਚਾਈਨਾ ਡੋਰ ਦੀ ਘੱਟ ਤੋਂ ਘੱਟ ਵਰਤੋਂ ਕੀਤੀ ਜਾਏ। ਲੋਹੜੀ ਦੇ ਤਿਉਹਾਰ ਨੂੰ ਬੜੀ ਸ਼ਰਧਾ ਦੇ ਨਾਲ ਹੀ ਮਨਾਉਣਾ ਚਾਹੀਦਾ, ਜਿਹਦੇ ਨਾਲ ਕਿ ਲੋਹੜੀ ਦਾ ਤਿਉਹਾਰ ਜਿਹੜਾ ਵਾ ਵਧੀਆ ਤਰੀਕੇ ਨਾਲ ਵਧੀਆ ਸੰਦੇਸ਼ ਜਾਵੇ। ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਫਿਰ ਇੱਕ ਵਾਰੀ ਮੈਂ ਇਹ ਅਪੀਲ ਕਰਾਂਗਾ ਕਿ ਚਾਈਨਾ ਡੋਰ ਦਾ ਘੱਟ ਤੋਂ ਘੱਟ ਇਸਤੇਮਾਲ ਕੀਤਾ ਜਾਵੇ। ਜੈ ਸ਼੍ਰੀ ਰਾਮ।
ਜਿਸ ਤਰ੍ਹਾਂ ਕਿ ਲੋਕੇਸ਼ ਕੁਮਾਰ ਗੋਲਡੀ ਨੇ ਦੱਸਿਆ, ਉਸ ਤਰ੍ਹਾਂ ਮੈਂ ਵੀ ਨੌਜਵਾਨੀ ਪੀੜ੍ਹੀ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਉਹ ਨਸ਼ੇ ਤੋਂ ਬਾਜ਼ ਆਉਣ ਤੇ ਨਸ਼ਾ ਬਿਲਕੁਲ ਨਾ ਕਰਨ, ਕਿਉਂਕਿ ਨਸ਼ਾ ਜਿਹੜਾ ਹੈ ਉਹ ਲੋਕਾਂ ਦੀ ਜਾਨ ਨਾਲ ਖਿਲਵਾੜ ਕਰਦਾ। ਤੇ ਆਮ ਤੌਰ ਤੇ ਮੈਂ ਦੇਖਿਆ ਵੀ ਕਰੋੜਾਂ ਬੰਦੇ ਜਿਹੜੇ ਆ ਉਹ ਨਸ਼ੇ ਦੇ ਨਾਲ ਮਰ ਚੁੱਕੇ ਆ। ਤੇ ਮੈਂ ਇਹੋ ਹੀ ਸੰਦੇਸ਼ ਦੇਣਾ ਚਾਹੁੰਦਾ ਵੀ ਪੰਜਾਬ ਜਿਹੜਾ ਨਸ਼ਾ ਮੁਕਤ ਹੋਵੇ। ਤੇ ਮੈਂ ਦਰਸ਼ਨ ਕੁਮਾਰ ਬਿੱਲਾ, ਸਾਬਕਾ ਮਿਊਨਿਸਪਲ ਕੌਂਸਲਰ, ਗੁਰਦਾਸਪੁਰ ਬ੍ਰਹਮਪੁਰ ਰੋਡ ਤੋਂ ਬੋਲ ਰਿਹਾ।